ਸਤਿ ਸ਼੍ਰੀ ਅਕਾਲ, ਮੈਂ ਹਾਂ jasvir ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕੀ ਰਾਸ਼ਟਰਪਤੀ ਡੋਨਲਡ Trump ਜਲਦ ਹੀ ਬ੍ਰਿਟੇਨ ਦੀ ਰਾਜਕੀ ਯਾਤਰਾ ਤੇ ਜਾਣ ਵਾਲੇ ਨੇ, ਪਰ ਇਸ ਤੋਂ ਪਹਿਲਾਂ ਸੁਰੱਖਿਆ 'ਚ ਵੱਡੀ ਕੁਤਾਹੀ ਸਾਹਮਣੇ ਆਈ ਹੈ। ਵਿੰਡਸਰ ਕੈਸਲ ਨੇੜੇ ਡਰੋਨ ਉਡਾਉਣ ਦੇ ਦੋਸ਼ 'ਚ ਸ਼ੱਕੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹ ਸ਼ੱਕੀ Trump ਦੀ ਯਾਤਰਾ ਲਈ ਲਾਗੂ ਹਵਾਈ ਖੇਤਰ ਦੀਆਂ ਪਾਬੰਦੀਆਂ ਦੀ ਉਲੰਘਣਾ ਕਰਦੇ ਹੋਏ ਫੜੇ ਗਏ ਨੇ। ਇਹ ਘਟਨਾ ਮੰਗਲਵਾਰ ਨੂੰ ਵਾਪਰੀ, ਜਦੋਂ ਵਿੰਡਸਰ ਕੈਸਲ ਨੇੜੇ ਡਰੋਨ ਉਡਾਇਆ ਗਿਆ। ਥੇਮਜ਼ ਵੈਲੀ ਪੁਲਿਸ ਨੇ ਦੱਸਿਆ ਕਿ Trump ਦੇ ਆਉਣ ਤੋਂ ਪਹਿਲਾਂ ਲਾਗੂ ਸਖਤ ਸੁਰੱਖਿਆ ਯੋਜਨਾ ਅਧੀਨ 37 ਸਾਲ ਦੇ ਦੋ ਸ਼ੱਕੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਸ਼ੱਕੀਆਂ ਨੇ ਵਿੰਡਸਰ ਕੈਸਲ ਦੇ ਨੇੜੇ ਵਿਸ਼ਾਲ ਖੇਤਰ 'ਚ ਲਾਗੂ ਅਸਥਾਈ ਪਾਬੰਦੀਆਂ ਦੀ ਉਲੰਘਣਾ ਕਰਦੇ ਹੋਏ ਡਰੋਨ ਉਡਾਇਆ। ਜਾਣਕਾਰੀ ਮੁਤਾਬਕ ਮੰਗਲਵਾਰ ਦੀ ਰਾਤ ਨੂੰ ਕਿੰਗ ਚਾਰਲਸ ਉੱਥੇ ਮੌਜੂਦ ਸਨ। ਅਮਰੀਕੀ ਰਾਸ਼ਟਰਪਤੀ ਡੋਨਲਡ Trump ਰਾਜਕੀ ਯਾਤਰਾ ਤੇ ਬ੍ਰਿਟੇਨ ਪਹੁੰਚ ਚੁੱਕੇ ਨੇ। ਇਹ ਉਹਨਾਂ ਦੀ ਦੂਜੀ ਰਾਜਕੀ ਯਾਤਰਾ ਹੈ। ਇਸ ਦੌਰੇ ਦੌਰਾਨ ਸ਼ਾਹੀ ਸ਼ਾਨੋ ਸ਼ੌਕਤ, ਵਪਾਰਕ ਗੱਲਬਾਤ ਤੇ ਅੰਤਰਰਾਸ਼ਟਰੀ ਰਾਜਨੀਤੀ ਨਾਲ ਜੁੜੀਆਂ ਮਹੱਤਵਪੂਰਨ ਗਤੀਵਿਧੀਆਂ ਵੇਖਣ ਨੂੰ ਮਿਲ ਸਕਦੀਆਂ ਨੇ। Trump ਨੇ ਕਿਹਾ ਕਿ ਬ੍ਰਿਟੇਨ ਨਾਲ ਉਹਨਾਂ ਦੇ ਸਬੰਧ ਬਹੁਤ ਚੰਗੇ ਨੇ। ਬੁੱਧਵਾਰ ਨੂੰ ਵਿੰਡਸਰ ਕੈਸਲ 'ਚ ਇੱਕ ਸਮਾਗਮ ਆਯੋਜਿਤ ਹੋਵੇਗਾ। ਡੋਨਲਡ Trump ਕਿੰਗ ਚਾਰਲਸ ਵੱਲੋਂ ਆਯੋਜਿਤ ਇੱਕ ਭੋਜ 'ਚ ਸ਼ਾਮਲ ਹੋਣਗੇ। ਕਿੰਗ ਚਾਰਲਸ, ਕੁਈਨ ਕੈਮਿਲਾ ਅਤੇ ਸ਼ਾਹੀ ਪਰਿਵਾਰ ਦੇ ਸੀਨੀਅਰ ਮੈਂਬਰ Trump ਦਾ ਸਵਾਗਤ ਕਰਨਗੇ। ਪ੍ਰਿੰਸ ਵਿਲੀਅਮ ਅਤੇ ਕੈਥਰੀਨ ਔਪਚਾਰਿਕ ਸਵਾਗਤ ਸਮਾਰੋਹ 'ਚ ਹਿੱਸਾ ਲੈਣਗੇ। Trump ਨੂੰ ਤੋਪਾਂ ਦੀ ਸਲਾਮੀ, ਸੈਨਿਕ ਨਿਰੀਖਣ ਤੇ ਵਿੰਡਸਰ ਐਸਟੇਟ 'ਚ ਰਾਸ਼ਟਰਪਤੀ Trump ਅਤੇ ਪਹਿਲੀ ਔਰਤ ਮੈਲਾਨੀਆ Trump ਦੇ ਜਲੂਸ ਦਾ ਸਨਮਾਨ ਮਿਲੇਗਾ। ਨਸ਼ਿਆਂ ਨਾਲ ਲੱਦੇ ਟਰੱਕ ਲੈ ਕੇ ਅਮਰੀਕਾ ਤੋਂ Canada ਵੱਲ ਜਾ ਰਹੇ ਦੋ ਪੰਜਾਬੀਆਂ ਸਣੇ ਤਿੰਨ ਟਰੱਕ ਡਰਾਈਵਰਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਗਿਆ ਹੈ। ਟਰੱਕ ਡਰਾਈਵਰਾਂ ਦੀ ਸ਼ਨਾਖਤ ਹਰਵਿਕਰਮਜੀਤ ਸਿੰਘ, ਨਵਜੋਤ ਸਿੰਘ ਤੇ ਸੈਯਦ ਸ਼ਾਹ ਵਜੋਂ ਕੀਤੀ ਗਈ ਹੈ। ਮਿਸ਼ੀਗਨ ਦੀ ਸੇਂਟ ਕਲੇਅਰ ਕਾਉਂਟੀ 'ਚ ਹੋਈਆਂ ਗ੍ਰਿਫਤਾਰੀਆਂ ਬਾਰੇ ਕਸਟਮਜ਼ ਐਂਡ ਬਾਰਡਰ ਪ੍ਰੋਟੈਕਸ਼ਨ ਅਫਸਰਾਂ ਨੇ ਦੱਸਿਆ ਕਿ ਡੈਟਰਾਇਟ ਦੀ ਫੋਰਟ ਸਟਰੀਟ ਕਾਰਗੋ ਫੈਸਿਲਿਟੀ ਵਿਖੇ ਹਰਵਿਕਰਮਜੀਤ ਸਿੰਘ ਨੂੰ ਰੋਕਿਆ ਗਿਆ ਤੇ ਉਸ ਨੇ ਬਾਰਡਰ ਏਜੰਟਸ ਨੂੰ ਦੱਸਿਆ ਕਿ ਉਹ ਵਿਸਕੌਨਸਿਨ ਤੋਂ ਜੌਆਂ ਦਾ ਆਟਾ ਲੈ ਕੇ Canada ਵਾਪਸ ਜਾ ਰਿਹਾ ਹੈ। ਬਾਰਡਰ ਅਫਸਰਾਂ ਨੂੰ ਓਂਟਾਰੀਓ ਦੀ ਲਾਇਸੈਂਸ ਪਲੇਟ ਵਾਲੇ ਟਰੱਕ 'ਚ ਨਾਜਾਇਜ਼ ਸਮਾਨ ਦੀ ਮੌਜੂਦਗੀ ਦਾ ਸ਼ੱਕ ਹੋਇਆ ਤਾਂ ਟਰੱਕ ਦੀ ਤਲਾਸ਼ੀ ਲੈਣ ਦਾ ਫੈਸਲਾ ਲਿਆ। ਤਲਾਸ਼ੀ ਦੌਰਾਨ ਟਰੱਕ 'ਚ ਲੱਦੀਆਂ ਆਟੇ ਦੀਆਂ ਬੋਰੀਆਂ ਹੇਠਾਂ ਲੁਕਾ ਕੇ ਰੱਖੇ 17 ਡੱਬੇ ਅਤੇ ਦੋ ਕਾਲੇ ਡਫਲ ਬੈਗ ਬਰਾਮਦ ਕੀਤੇ ਗਏ। ਅਦਾਲਤੀ ਦਸਤਾਵੇਜ਼ਾਂ ਮੁਤਾਬਕ ਇਹਨਾਂ ਵਿੱਚ Cocaine ਦੀ ਮੌਜੂਦਗੀ ਬਾਰੇ ਤਸਦੀਕ ਹੋ ਗਈ, ਜਿਨ੍ਹਾਂ ਦਾ ਕੁੱਲ ਵਜ਼ਨ 475 ਕਿਲੋ ਬਣਿਆ ਅਤੇ ਅੰਦਾਜ਼ਨ ਕੀਮਤ 12 ਮਿਲੀਅਨ ਡਾਲਰ ਤੋਂ ਵੱਧ ਦੱਸੀ ਜਾ ਰਹੀ ਹੈ। ਦੂਜੇ ਪਾਸੇ ਸੈਯਦ ਸ਼ਾਹ ਤੇ ਨਵਜੋਤ ਸਿੰਘ ਕਥਿਤ ਤੌਰ ਤੇ 425 ਕਿਲੋ ਮੈਥਮਫੈਟਾਮਿਨ ਸਣੇ ਕਾਬੂ ਆ ਗਿਆ, ਜਦੋਂ ਕੈਲੀਫੋਰਨੀਆ ਲਾਇਸੈਂਸ ਪਲੇਟ ਅਤੇ ਓਨਟਾਰੀਓ ਲਾਇਸੈਂਸ ਪਲੇਟ ਵਾਲੇ ਦੋ ਟਰੱਕ ਮੈਮਫਿਸ ਦੇ ਗੈਸ ਸਟੇਸ਼ਨ ਦੀ ਪਾਰਕਿੰਗ 'ਚ ਨਜ਼ਰ ਆਏ। ਦੋਹਾਂ ਟਰੱਕਾਂ ਦੇ ਦਰਵਾਜ਼ੇ ਖੁੱਲ੍ਹੇ ਸਨ ਤੇ ਦੋਵੇਂ ਜਣੇ ਟ੍ਰੇਲਰਾਂ ਦੇ ਪਿੱਛੇ ਚੀਜ਼ਾਂ ਦੀ ਅਦਲਾ-ਬਦਲੀ ਕਰਦੇ ਦੇਖੇ ਗਏ। ਇਸ ਮਗਰੋਂ ਓਨਟਾਰੀਓ ਦੀ ਲਾਇਸੈਂਸ ਪਲੇਟ ਵਾਲਾ ਟਰੱਕ ਬਲੂ ਵਾਟਰ ਬ੍ਰਿਜ ਵੱਲ ਰਵਾਨਾ ਹੋ ਗਿਆ ਤੇ ਹੋਮਲੈਂਡ ਸਿਕਿਉਰਿਟੀ ਵਾਲਿਆਂ ਨੇ ਪਿੱਛਾ ਜਾਰੀ ਰੱਖਿਆ। ਟਰੱਕ ਸੈਯਦ ਸ਼ਾਹ ਚਲਾ ਰਿਹਾ ਸੀ ਤੇ ਕਸਟਮਜ਼ ਵਾਲਿਆਂ ਨੂੰ ਟਰੱਕ ਦੀ ਡੂੰਘਾਈ ਨਾਲ ਤਲਾਸ਼ੀ ਦਾ ਇਸ਼ਾਰਾ ਦਿੱਤਾ ਗਿਆ। ਤਲਾਸ਼ੀ ਦੌਰਾਨ ਕਈ ਪਲਾਸਟਿਕ ਬੈਗ ਬਰਾਮਦ ਕੀਤੇ ਗਏ, ਜਿਨ੍ਹਾਂ ਵਿੱਚ ਹਲਕੇ ਭੂਰੇ ਰੰਗ ਦੇ ਕ੍ਰਿਸਟਲਜ਼ ਭਰੇ ਹੋਏ ਸਨ। ਕ੍ਰਿਸਟਲਜ਼ ਨੂੰ ਲੈਬ ਟੈਸਟ ਵਾਸਤੇ ਭੇਜਿਆ ਗਿਆ ਤਾਂ ਮੈਥਮਫੈਟਾਮਿਨ ਦੀ ਤਸਦੀਕ ਹੋ ਗਈ। ਕੈਲੀਫੋਰਨੀਆ ਵਾਲੇ ਟਰੱਕ ਨੂੰ ਨਵਜੋਤ ਸਿੰਘ ਚਲਾ ਰਿਹਾ ਸੀ, ਜਿਸ ਦਾ ਪਿੱਛਾ ਇੰਟਰਸਟੇਟ 69 ਤੇ ਰੋਕਿਆ ਗਿਆ। ਮਿਸ਼ੀਗਨ ਸਟੇਟ ਪੁਲਿਸ ਵੱਲੋਂ ਕੀਤੀ ਪੁੱਛ ਪੜਤਾਲ ਦੌਰਾਨ ਨਵਜੋਤ ਸਿੰਘ ਨੇ ਦੱਸਿਆ ਕਿ ਉਹ ਕਾਗਜ਼ ਲੱਦ ਕੇ ਸਟਾਕਟਨ ਜਾ ਰਿਹਾ ਸੀ, ਪਰ ਇਸੇ ਦੌਰਾਨ ਮਹਿਸੂਸ ਹੋਇਆ ਕਿ ਟ੍ਰੇਲਰ ਸੀਲਬੰਦ ਨਹੀਂ ਸੀ। ਨਵਜੋਤ ਸਿੰਘ ਨੇ ਕਿਹਾ ਕਿ ਸੀਲ ਟਰੱਕ 'ਚ ਪਈ ਹੈ, ਪਰ ਲੋਡ ਦੇ ਬਿੱਲ ਉੱਤੇ ਲਿਖੀਆਂ ਸ਼ਰਤਾਂ ਮੁਤਾਬਕ ਸੀਲ ਉਸ ਵੇਲੇ ਤੱਕ ਨਹੀਂ ਹਟਾਈ ਜਾ ਸਕਦੀ ਸੀ ਜਦੋਂ ਤੱਕ ਅਧਿਕਾਰਤ ਗਾਹਕ ਖੁਦ ਇਸ ਦੀ ਇਜਾਜ਼ਤ ਨਾ ਦੇਵੇ। ਹੋਮਲੈਂਡ ਸਿਕਿਉਰਿਟੀ ਵਿਭਾਗ ਦੇ ਸਪੈਸ਼ਲ ਏਜੰਟ ਐਂਡਰਿਊ ਅਰਬਰ ਨੇ ਦੱਸਿਆ ਕਿ ਅਕਸਰ ਹੀ ਟਰੱਕ ਸਟਾਪਸ ਜਾਂ ਘੱਟ ਆਵਾਜਾਈ ਵਾਲੀਆਂ ਥਾਵਾਂ ਤੇ ਨਸ਼ਿਆਂ ਦੀ ਲਦਾਈ ਕੀਤੀ ਜਾਂਦੀ ਹੈ। ਇੱਕ ਟਰੱਕ ਤੋਂ ਦੂਜੇ ਟਰੱਕ 'ਚ ਨਸ਼ੇ ਲੱਦਣ ਲਈ ਗਾਰਬੇਜ ਬੈਗਸ ਦੀ ਵਰਤੋਂ ਆਮ ਗੱਲ ਹੈ। ਐਂਡਰਿਊ ਮੁਤਾਬਕ ਟ੍ਰੇਲਰ 'ਚੋਂ ਮਿਲੀ ਮੈਥਮਫੈਟਾਮਿਨ ਨਿੱਜੀ ਵਰਤੋਂ ਵਾਲੀ ਮਿਕਦਾਰ ਤੋਂ ਕਿਤੇ ਜ਼ਿਆਦਾ ਸੀ, ਜਿਸ ਦੇ ਮੱਦੇਨਜ਼ਰ ਨਵਜੋਤ ਸਿੰਘ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਸੈਨ ਫਰਾਂਸਿਸਕੋ ਤੋਂ ਵੱਡੀ ਖਬਰ ਸਾਹਮਣੇ ਆਈ ਹੈ। ਕੈਲੀਫੋਰਨੀਆ ਯੂਨੀਵਰਸਿਟੀ ਦੇ ਵਿਦਿਆਰਥੀਆਂ, ਪ੍ਰੋਫੈਸਰਾਂ ਅਤੇ ਸਟਾਫ ਨੇ Trump ਪ੍ਰਸ਼ਾਸਨ ਵਿਰੁੱਧ ਮੁਕੱਦਮਾ ਦਾਇਰ ਕੀਤਾ ਹੈ। ਇਹ ਦੋਸ਼ ਲਗਾਇਆ ਗਿਆ ਹੈ ਕਿ ਪ੍ਰਸ਼ਾਸਨ ਅਕਾਦਮਿਕ ਆਜ਼ਾਦੀ ਅਤੇ ਪ੍ਰਗਟਾਵੇ ਦੀ ਆਜ਼ਾਦੀ ਨੂੰ ਕਮਜ਼ੋਰ ਕਰਨ ਲਈ ਨਾਗਰਿਕ ਅਧਿਕਾਰ ਕਾਨੂੰਨਾਂ ਦੀ ਦੁਰਵਰਤੋਂ ਕਰ ਰਿਹਾ ਹੈ। ਪਟੀਸ਼ਨ 'ਚ ਕਿਹਾ ਗਿਆ ਹੈ ਕਿ Trump ਪ੍ਰਸ਼ਾਸਨ ਨੇ ਕੈਲੀਫੋਰਨੀਆ ਯੂਨੀਵਰਸਿਟੀ ਲਾਸ ਐਂਜਲਸ ਨੂੰ 1.2 ਬਿਲੀਅਨ ਡਾਲਰ ਦਾ ਜੁਰਮਾਨਾ ਲਗਾਇਆ ਹੈ ਅਤੇ ਖੋਜ ਫੰਡਿੰਗ ਰੋਕ ਦਿੱਤੀ ਹੈ। ਪ੍ਰਸ਼ਾਸਨ ਨੇ ਯੂਨੀਵਰਸਿਟੀ ਤੋਂ ਕਈ ਸ਼ਰਤਾਂ ਪੂਰੀਆਂ ਕਰਨ ਦੀ ਮੰਗ ਕੀਤੀ ਹੈ, ਜਿਸ ਵਿੱਚ ਵਿਦਿਆਰਥੀ ਅਤੇ ਸਟਾਫ ਦਾ ਡੇਟਾ ਸੌਂਪਣਾ, ਡਾਈਵਰਸਿਟੀ ਸਕਾਲਰਸ਼ਿਪ ਖਤਮ ਕਰਨਾ, ਯੂਨੀਵਰਸਿਟੀ ਕੈਂਪਸ ਦੇ ਵਿੱਚ ਰਾਤ ਭਰ ਹੋਣ ਵਾਲੇ ਵਿਰੋਧ ਪ੍ਰਦਰਸ਼ਨਾਂ ਉੱਤੇ ਪਾਬੰਦੀ ਲਗਾਉਣਾ ਅਤੇ Immigration ਏਜੰਸੀਆਂ ਨਾਲ ਸਹਿਯੋਗ ਕਰਨਾ ਸ਼ਾਮਲ ਹੈ। ਯੂਸੀ ਦੇ ਬੁਲਾਰੇ ਸਟੈਟ ਹਾਲਬਰੁਕ ਨੇ ਕਿਹਾ ਕਿ ਸੰਘੀ ਖੋਜ ਫੰਡਿੰਗ 'ਚ ਕਟੌਤੀ ਨਾ ਸਿਰਫ ਬਾਇਓਮੈਡੀਕਲ ਖੋਜ ਨੂੰ ਖਤਰੇ 'ਚ ਪਾਵੇਗੀ, ਸਗੋਂ ਅਮਰੀਕਾ ਦੀ ਆਰਥਿਕ ਮੁਕਾਬਲੇਬਾਜ਼ੀ ਅਤੇ ਲੱਖਾਂ ਲੋਕਾਂ ਦੀ ਸਿਹਤ ਨੂੰ ਵੀ ਖਤਰਾ ਪੈਦਾ ਕਰੇਗੀ। ਕੈਲੀਫੋਰਨੀਆ ਯੂਨੀਵਰਸਿਟੀ ਨੂੰ ਹਰ ਸਾਲ 17 ਬਿਲੀਅਨ ਡਾਲਰ ਤੋਂ ਵੱਧ ਦੀ ਸੰਘੀ ਸਹਾਇਤਾ ਮਿਲਦੀ ਹੈ, ਜਿਸ ਵਿੱਚ 10 ਬਿਲੀਅਨ ਡਾਲਰ ਮੈਡੀਕੇਅਰ ਅਤੇ ਮੈਡੀਕੇਡ ਤੋਂ ਆਉਂਦੇ ਨੇ। ਇਹ ਮੁਕੱਦਮਾ American Association of University Professors ਅਤੇ ਡੈਮੋਕ੍ਰੇਸੀ ਫਾਰਵਰਡ ਵਰਗੇ ਕਾਨੂੰਨੀ ਸਮੂਹਾਂ ਦੁਆਰਾ ਦਾਇਰ ਕੀਤਾ ਗਿਆ ਹੈ। ਇਹ ਦੋਸ਼ ਲਗਾਇਆ ਗਿਆ ਕਿ Trump ਪ੍ਰਸ਼ਾਸਨ ਮਨਮਾਨੇ ਢੰਗ ਨਾਲ ਸੰਘੀ ਖੋਜ ਫੰਡਿੰਗ ਨੂੰ ਰੋਕ ਰਿਹਾ ਹੈ, ਜੋ ਕਿ ਉੱਚ ਸਿੱਖਿਆ ਸੰਸਥਾਵਾਂ ਦੀ ਆਜ਼ਾਦੀ ਤੇ ਸਿੱਧਾ ਹਮਲਾ ਹੈ।
US department of state ਵੱਲੋਂ ਅਕਤੂਬਰ 2025 ਦਾ ਵੀਜ਼ਾ ਬੁਲੇਟਿਨ ਜਾਰੀ ਕਰ ਦਿੱਤਾ ਗਿਆ ਹੈ। ਇਸ ਮਹੀਨੇ ਕਾਫੀ ਹਿਲਜੁਲ ਦੇਖਣ ਨੂੰ ਮਿਲੀ ਹੈ। ਫਾਈਨਲ ਐਕਸ਼ਨ ਡੇਟ ਦੇ ਵਿੱਚ F1 category 'ਚ ਆਉਂਦੇ ਅਮਰੀਕਨ ਸਿਟੀਜ਼ਨ ਦੇ 21 ਸਾਲ ਤੋਂ ਘੱਟ ਉਮਰ ਦੇ ਅਣਵਿਆਹੇ ਬੱਚੇ, ਉਹਨਾਂ ਦੀ ਸਮਾਂ ਸੂਚੀ 8 ਨਵੰਬਰ 2016 ਤੱਕ ਪਹੁੰਚ ਗਈ ਹੈ। ਗ੍ਰੀਨ ਕਾਰਡ ਹੋਲਡਰ ਪਤੀ ਪਤਨੀ ਦੇ 21 ਸਾਲ ਤੋਂ ਘੱਟ ਬੱਚੇ ਜਿਹੜੇ ਕਿ F2A category 'ਚ ਆਉਂਦੇ ਨੇ, ਉਹਨਾਂ ਦੀ ਤਰੀਕ 1 ਫਰਵਰੀ 2024 ਪਹੁੰਚ ਗਈ ਹੈ। ਗ੍ਰੀਨ ਕਾਰਡ ਹੋਲਡਰ ਵੱਲੋਂ ਅਪਲਾਈ ਕੀਤੇ 21 ਸਾਲ ਤੋਂ ਵੱਧ ਉਮਰ ਦੇ ਬੱਚੇ ਜੋ ਕਿ F2B category ਨਾਲ ਸੰਬੰਧਿਤ ਨੇ, ਅਰਜ਼ੀਕਾਰਾਂ ਦੀ ਉਡੀਕ ਮਿਤੀ ਇਸ ਵੇਲੇ 22 ਨਵੰਬਰ 2016 ਚੱਲ ਰਹੀ ਹੈ। US citizen ਦੇ ਵਿਆਹੇ ਹੋਏ ਬੱਚੇ ਅਤੇ ਉਹਨਾਂ ਦੇ ਅੱਗਿਓਂ ਛੋਟੇ ਬੱਚੇ, ਜਾਣੀ ਕਿ F3 category ਲਈ ਜਿਨ੍ਹਾਂ ਨੇ ਅਪਲਾਈ ਕੀਤਾ ਹੈ, ਉਹਨਾਂ ਦੀ ਤਰੀਕ 8 ਸਤੰਬਰ 2011 ਚੱਲ ਰਹੀ ਹੈ। ਅਮਰੀਕਾ ਦੇ ਜਿਹੜੇ ਸਿਟੀਜ਼ਨ ਨਾਗਰਿਕਾਂ ਵੱਲੋਂ ਭਾਰਤ 'ਚ ਰਹਿ ਰਹੇ ਆਪਣੇ ਭੈਣ ਭਰਾਵਾਂ ਨੂੰ F4 category ਲਈ ਅਪਲਾਈ ਕੀਤਾ ਹੈ ਅਤੇ ਭੈਣ ਭਰਾਵਾਂ ਅਤੇ ਉਹਨਾਂ ਦੇ ਬੱਚੇ ਜਿਹੜੇ 21 ਸਾਲ ਤੋਂ ਘੱਟ ਨੇ, ਉਹਨਾਂ ਲਈ ਤਰੀਕ 1 ਨਵੰਬਰ 2006 ਚੱਲ ਰਹੀ ਹੈ। ਪਰਿਵਾਰਕ ਸਪਾਂਸਰਡ ਵੀਜ਼ਾ ਅਰਜ਼ੀਆਂ ਭਰਨ ਦੀਆਂ ਤਰੀਕਾਂ ਲਈ ਅਕਤੂਬਰ ਵੀਜ਼ਾ ਬੁਲੇਟਿਨ ਦੀਆਂ ਤਰੀਕਾਂ ਇਸ ਤਰ੍ਹਾਂ ਨੇ: F4 category ਲਈ 15 ਦਸੰਬਰ 2006, F3 category ਲਈ 22 ਜੁਲਾਈ 2012, F2B category ਲਈ 1 ਜਨਵਰੀ 2017, F2A category ਲਈ 22 ਸਤੰਬਰ 2025 ਤੇ F1 category ਲਈ 1 ਸਤੰਬਰ 2017 ਵਾਲਿਆਂ ਕੋਲੋਂ ਸਪੋਰਟਿੰਗ ਪੇਪਰ ਮੰਗਵਾਏ ਜਾ ਰਹੇ ਨੇ। ਇੱਕ ਭਾਰਤੀ ਮਹਿਲਾ ਸੈਲਾਨੀ ਦੇ ਅਨੁਸਾਰ ਜਾਰਜੀਆ ਦੀ ਸਥਿਤੀ ਬਹੁਤ ਹੀ ਤਰਸਯੋਗ ਹੈ। ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਆਪਣੇ ਦੁਖਦਾਈ ਅਨੁਭਵ ਸਾਂਝੇ ਕਰਦੇ ਹੋਏ ਉਸ ਨੇ ਕਿਹਾ ਕਿ ਇਸ ਦੇਸ਼ ਦੇ ਵਿੱਚ ਨਾ ਤਾਂ ਖਾਣਾ ਹੈ, ਨਾ ਹੀ ਟਾਇਲਟਰੀ ਵਰਗੀਆਂ ਬੁਨਿਆਦੀ ਸਹੂਲਤਾਂ ਉਪਲਬਧ ਨੇ। ਆਪਣੀ ਇੰਸਟਾਗ੍ਰਾਮ ਪੋਸਟ 'ਚ ਉਸਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਵਿਦੇਸ਼ ਮੰਤਰਾਲੇ ਦੇ ਅਧਿਕਾਰਤ ਹੈਂਡਲ, ਵਿਦੇਸ਼ ਮੰਤਰੀ ਡਾਕਟਰ ਐਸ ਜੈਸ਼ੰਕਰ, ਭਾਰਤੀ ਦੂਤਾਵਾਸ ਅਤੇ ਕਈ ਹੋਰ ਮਸ਼ਹੂਰ ਹਸਤੀਆਂ ਨੂੰ ਟੈਗ ਕੀਤਾ, ਜਿਨ੍ਹਾਂ 'ਚ ਮਸ਼ਹੂਰ ਕਰਲੀ ਟੇਲਜ਼ ਵੀ ਸ਼ਾਮਲ ਹੈ, ਜਿਸ ਨੂੰ ਪ੍ਰਧਾਨ ਮੰਤਰੀ ਮੋਦੀ ਨੇ ਸਨਮਾਨਿਤ ਕੀਤਾ ਸੀ। ਉਸਨੇ ਕਿਹਾ ਕਿ ਉਸ ਨੂੰ ਹੱਡੀਆਂ ਨੂੰ ਠੰਡਾ ਕਰਨ ਵਾਲੀ ਠੰਡ 'ਚ 5 ਘੰਟੇ ਬਿਨਾਂ ਭੋਜਨ ਜਾਂ ਟਾਇਲਟ ਸਹੂਲਤਾਂ ਦੇ ਇੰਤਜ਼ਾਰ ਕਰਨ ਲਈ ਮਜਬੂਰ ਕੀਤਾ ਗਿਆ। ਭਾਰਤੀ ਸੈਲਾਨੀਆਂ ਨਾਲ ਦੁਰਵਿਵਹਾਰ ਦੇ ਇਸ ਮਾਮਲੇ 'ਚ ਇੰਸਟਾਗ੍ਰਾਮ ਯੂਜ਼ਰ ਧਰੁਵੀ ਪਟੇਲ ਨੇ ਦੋਸ਼ ਲਗਾਇਆ ਕਿ ਅਰਮੇਨੀਆ ਤੋਂ ਜਾਰਜੀਆ 'ਚ ਦਾਖਲ ਹੁੰਦੇ ਸਮੇਂ 56 ਭਾਰਤੀ ਯਾਤਰੀਆਂ ਨੂੰ ਸਰਹੱਦ ਤੇ ਅਣਮਨੁੱਖੀ ਹਾਲਾਤਾਂ ਦਾ ਸਾਹਮਣਾ ਕਰਨਾ ਪਿਆ। ਉਸਨੇ ਕਿਹਾ ਕਿ ਵੈਧ ਈ ਵੀਜ਼ਾ ਅਤੇ ਦਸਤਾਵੇਜ਼ ਪੇਸ਼ ਕਰਨ ਦੇ ਬਾਵਜੂਦ ਅਧਿਕਾਰੀਆਂ ਨੇ ਉਹਨਾਂ ਨੂੰ ਸਦਖਲੋ ਸਰਹੱਦ ਤੇ ਕਈ ਘੰਟਿਆਂ ਲਈ ਹਿਰਾਸਤ 'ਚ ਰੱਖਿਆ। ਪਟੇਲ ਦੇ ਅਨੁਸਾਰ ਭਾਰਤੀ ਸਮੂਹ ਨੂੰ 5 ਘੰਟੇ ਤੋਂ ਵੱਧ ਸਮੇਂ ਤੱਕ ਬਿਨਾਂ ਖਾਣੇ ਜਾਂ ਟਾਇਲਟ ਦੇ ਠੰਡ 'ਚ ਇੰਤਜ਼ਾਰ ਕਰਵਾਉਣ ਲਈ ਮਜਬੂਰ ਕੀਤਾ ਗਿਆ। ਅਧਿਕਾਰੀਆਂ ਨੇ 2 ਘੰਟਿਆਂ ਤੋਂ ਵੱਧ ਸਮੇਂ ਲਈ ਪਾਸਪੋਰਟ ਜ਼ਬਤ ਕਰ ਲਏ। ਯਾਤਰੀਆਂ ਨੂੰ ਸੜਕ ਕਿਨਾਰੇ ਪਸ਼ੂਆਂ ਵਾਂਗ ਬਿਠਾਇਆ ਗਿਆ। ਜਾਰਜੀਆ 'ਚ ਹੋਈ ਇਸ ਪਰੇਸ਼ਾਨ ਕਰਨ ਵਾਲੀ ਘਟਨਾ ਦੇ ਸਬੰਧ 'ਚ ਭਾਰਤੀ ਔਰਤ ਧਰੁਵੀ ਨੇ ਇਹ ਵੀ ਦੋਸ਼ ਲਗਾਇਆ ਕਿ ਅਧਿਕਾਰੀਆਂ ਨੇ ਯਾਤਰੀਆਂ ਦੇ ਵੀਡੀਓ ਅਪਰਾਧੀਆਂ ਨਾਲ ਪੇਸ਼ ਆਉਣ ਦੇ ਸਮਾਨ ਤਰੀਕੇ ਨਾਲ ਰਿਕਾਰਡ ਕੀਤੇ। ਜਦੋਂ ਸੈਲਾਨੀਆਂ ਦੇ ਸਮੂਹ 'ਚ ਕਿਸੇ ਨੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਰਿਕਾਰਡ ਕਰਨ ਤੋਂ ਰੋਕਿਆ ਗਿਆ। ਉਸਨੇ ਕਿਹਾ ਕਿ ਉਹਨਾਂ ਨਾਲ ਅਪਮਾਨਜਨਕ ਵਿਵਹਾਰ ਕੀਤਾ ਗਿਆ। ਦਸਤਾਵੇਜ਼ਾਂ ਦੀ ਸਹੀ ਜਾਂਚ ਕੀਤੇ ਬਿਨਾਂ ਉਹਨਾਂ ਦੇ ਵੀਜ਼ਾ ਨੂੰ ਗਲਤ ਕਿਹਾ ਗਿਆ। ਅਮਰੀਕਾ 'ਚ ਟਿਕਟੌਕ ਤਾਂ ਚੱਲਦਾ ਰਹੇਗਾ, ਪਰ ਇਸ ਦੀ ਮਾਲਕ ਕੰਪਨੀ Byte Dance ਆਪਣਾ ਕਾਰੋਬਾਰ ਸਮੇਟਣ ਲਈ ਮਜਬੂਰ ਹੁੰਦੀ ਮਹਿਸੂਸ ਹੋ ਰਹੀ ਹੈ। ਰਾਸ਼ਟਰਪਤੀ ਡੋਨਲਡ Trump ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਚੀਨ ਦੇ ਰਾਸ਼ਟਰਪਤੀ ਨਾਲ ਸ਼ੁੱਕਰਵਾਰ ਨੂੰ ਹੋਣ ਵਾਲੀ ਮੁਲਾਕਾਤ ਮਗਰੋਂ ਸਪਸ਼ਟ ਹੋ ਜਾਵੇਗਾ ਕਿ ਟਿਕਟੌਕ 'ਚ ਚਾਈਨੀਜ਼ ਹਿੱਸੇਦਾਰੀ ਬਚੇਗੀ ਜਾਂ ਨਹੀਂ। ਅਮਰੀਕਾ 'ਚ ਟਿਕਟੌਕ ਚਲਾਉਣ ਵਾਸਤੇ ਸ਼ਰਤ ਹੈ ਕਿ ਮੁਲਕ ਦਾ ਸਾਰਾ ਕੰਮਕਾਜ ਸਥਾਨਕ ਕੰਪਨੀਆਂ ਨੂੰ ਸੌਂਪ ਦਿੱਤਾ ਜਾਵੇ। ਐਰੋਕਲ, ਸਿਲਵਰ ਲੇਕ ਅਤੇ ਐਂਡਰੀਸਨ ਵਰਗੀਆਂ ਕੰਪਨੀਆਂ ਟਿਕਟੌਕ ਨੂੰ ਖਰੀਦਣ ਦੀ ਕਤਾਰ ਦੇ ਵਿੱਚ ਨੇ। ਐਪ ਦਾ ਐਲਗੋਰਿਦਮ ਅਤੇ ਆਈਪੀ ਰਾਈਟਸ ਚੀਨ ਕੋਲ ਰਹਿ ਸਕਦੇ ਨੇ, ਪਰ ਯੂਜ਼ਰ ਡਾਟਾ ਅਮਰੀਕਾ ਦੇ ਕੰਟਰੋਲ 'ਚ ਹੋਵੇਗਾ। ਇਹ ਡੀਲ ਟ੍ਰੇਡ ਵਾਰ ਨੂੰ ਮੱਠੀ ਪਾਉਣ ਦੇ ਯਤਨਾਂ ਤਹਿਤ ਕੀਤੀ ਜਾ ਰਹੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਭਾਰਤ 'ਚ 5 ਸਾਲ ਪਹਿਲਾਂ ਹੀ ਟਿਕਟੌਕ ਬੈਨ ਕਰ ਦਿੱਤੀ ਗਈ। ਭਾਰਤ ਚੀਨ ਸਰਹੱਦ ਤੇ ਹੋਈ ਝੜਪ ਮਗਰੋਂ ਟਿਕਟੌਕ ਸਣੇ 59 ਚਾਈਨੀਜ਼ ਐਪਸ ਦੇ ਉੱਤੇ ਭਾਰਤ 'ਚ ਪਾਬੰਦੀ ਲੱਗੀ ਅਤੇ ਹੁਣ ਇਹ ਗਿਣਤੀ ਵੱਧ ਕੇ 500 ਤੱਕ ਪੁੱਜ ਚੁੱਕੀ ਹੈ। ਡੋਨਲਡ Trump ਤੇ ਉਹਨਾਂ ਦੇ ਹਮਰੁਤਬਾ ਸ਼ੀ ਜਿਨਪਿੰਗ ਦਰਮਿਆਨ ਹੋਣ ਵਾਲੀ ਮੁਲਾਕਾਤ ਨੂੰ ਅਹਿਮ ਮੰਨਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਅਮਰੀਕਾ ਅਤੇ ਚੀਨ ਦੇ ਨੁਮਾਇੰਦਿਆਂ ਨੇ ਮੈਡਰਿਡ ਵਿਖੇ ਬੈਠਕ ਕਰਦਿਆਂ ਐਪ ਨਾਲ ਸੰਬੰਧਿਤ ਮੁਸ਼ਕਲ ਹੱਲ ਕਰਨ ਲਈ ਇੱਕ ਫਰੇਮਵਰਕ ਤੇ ਸਹਿਮਤੀ ਕਾਇਮ ਕੀਤੀ ਹੈ। ਡੋਨਲਡ Trump ਵੱਲੋਂ ਟਿਕਟੌਕ ਉੱਤੇ ਪਾਬੰਦੀ ਦੀ ਹੱਦ ਪਹਿਲਾਂ 16 ਦਸੰਬਰ ਤੱਕ ਕੀਤੀ ਜਾ ਚੁੱਕੀ ਹੈ, ਜਿਸ ਦੇ ਮੱਦੇਨਜ਼ਰ ਨੇੜ ਭਵਿੱਖ 'ਚ ਕੋਈ ਖਤਰਾ ਪੈਦਾ ਹੁੰਦਾ ਨਜ਼ਰ ਨਹੀਂ ਆਉਂਦਾ। ਆਸਟ੍ਰੇਲੀਆ ਦੇ ਅਧਿਕਾਰੀਆਂ ਨੇ ਕਿਹਾ ਕਿ ਦੇਸ਼ 'ਚ ਦਸੰਬਰ ਮਹੀਨੇ ਤੋਂ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਸੋਸ਼ਲ ਮੀਡੀਆ ਖਾਤਿਆਂ ਤੇ ਪਾਬੰਦੀ ਲਾਗੂ ਹੋਣ ਵਾਲੀ ਹੈ, ਜਿਸ ਕਰਕੇ ਸੋਸ਼ਲ ਮੀਡੀਆ ਪਲੇਟਫਾਰਮ 10 ਦਸੰਬਰ ਤੋਂ ਸਾਰੇ ਖਾਤਾ ਧਾਰਕਾਂ ਤੋਂ ਉਮਰ ਦੀ ਪੁਸ਼ਟੀ ਦੀ ਮੰਗ ਨਾ ਕਰਨ। ਸਰਕਾਰ ਨੇ ਟਿਕਟੌਕ, ਫੇਸਬੁੱਕ, ਸਨੈਪਚੈਟ, ਰੈਡਿਟ, ਐਕਸ ਅਤੇ ਇੰਸਟਾਗ੍ਰਾਮ ਵਰਗੇ ਪਲੇਟਫਾਰਮ ਨੂੰ ਦੁਨੀਆ 'ਚ ਪਹਿਲੀ ਵਾਰ ਲੱਗ ਰਹੀ ਅਜਿਹੀ ਪਾਬੰਦੀ ਨੂੰ ਲਾਗੂ ਕਰਨ ਸੰਬੰਧੀ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇ। ਸਰਕਾਰ ਦਾ ਕਹਿਣਾ ਹੈ ਕਿ ਸਾਰੇ ਖਾਤਾ ਧਾਰਕਾਂ ਦੀ ਉਮਰ ਦੀ ਪੁਸ਼ਟੀ ਕਰਨਾ ਗੈਰ ਵਾਜਬ ਹੋਵੇਗਾ। ਆਸਟ੍ਰੇਲੀਆ ਦੀ ਈ ਸੇਫਟੀ ਕਮਿਸ਼ਨਰ ਜੂਲੀ ਇਨਮੈਨ ਗ੍ਰਾਂਟ, ਜਿਸ ਨੇ ਦਿਸ਼ਾ ਨਿਰਦੇਸ਼ਾਂ ਦਾ ਖਰੜਾ ਤਿਆਰ ਕੀਤਾ ਸੀ, ਨੇ ਕਿਹਾ ਕਿ ਸਾਡਾ ਮੰਨਣਾ ਹੈ ਕਿ ਜੇ ਪਲੇਟਫਾਰਮ ਹਰ ਕਿਸੇ ਦੀ ਉਮਰ ਦੀ ਦੁਬਾਰਾ ਪੁਸ਼ਟੀ ਕਰਨ ਤਾਂ ਇਹ ਗੈਰ ਵਾਜਬ ਹੋਵੇਗਾ। ਉਹਨਾਂ ਦੇ ਸ਼ਬਦ ਦੁਬਾਰਾ ਪੁਸ਼ਟੀ ਤੋਂ ਇਹ ਸੰਕੇਤ ਮਿਲਦਾ ਹੈ ਕਿ ਪਲੇਟਫਾਰਮ ਕੋਲ ਆਮ ਤੌਰ ਤੇ ਪਹਿਲਾਂ ਹੀ ਇਹ ਪਤਾ ਲਾਉਣ ਲਈ ਲੋੜੀਂਦਾ ਡਾਟਾ ਹੁੰਦਾ ਹੈ ਕਿ ਵਰਤੋਂਕਾਰ 16 ਸਾਲ ਤੋਂ ਵੱਧ ਉਮਰ ਦਾ ਹੈ। ਉਹਨਾਂ ਕਿਹਾ ਕਿ ਪਲੇਟਫਾਰਮ ਕੋਲ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਤੇ ਧਿਆਨ ਕੇਂਦਰਿਤ ਕਰਨ ਲਈ ਟਾਰਗੇਟਿੰਗ ਤਕਨਾਲੋਜੀ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ jasvir ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.